Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਤੁਹਾਨੂੰ ਜਮਸ਼ੇਰ ਵਾਲਿਓ ਪਿੰਡ ਚੋਂ ਕੱਢ ਕੇ ਬਾਹਰ ਲੈ ਕੇ ਆਏ ਮੈਂ ਸ਼ਹਿਰ ਜਲੰਧਰ ਦੇ ਵਿੱਚ। ਜੇ ਤੁਸੀਂ ਵੀ ਚਾਪ ਖਾਣ ਦੇ ਸ਼ੌਕੀਨ ਹੋ, ਕਿਉਂਕਿ ਬਹੁਤ ਸਾਰੀਆਂ ਵੀਡੀਓ ਹੁੰਦੀਆਂ ਵਾਇਰਲ, ਕਹਿੰਦੇ ਚਾਪ ਬਹੁਤ ਗੰਦ ਖਿਲਾਉਂਦੇ ਆ, ਭਈਆਂ ਕੋ ਖਾਂਦੇ ਆ, ਹਾਰਟ ਅਟੈਕ ਹੋ ਗਿਆ, ਆਹ ਬਿਮਾਰੀ ਲੱਗ ਗਈ। ਸੋ ਜੇ ਅਸੀਂ ਖਾਣਾ ਹੀ ਮੈਦਾ ਆ, ਖਾਣਾ ਹੀ ਗੰਦ, ਬਿਮਾਰੀਆਂ ਜ਼ਰੂਰ ਲੱਗਣਗੀਆਂ। ਪਰ ਅੱਜ ਆਪਾਂ ਪਹੁੰਚੇ ਹਾਂ ਬਿਲਕੁਲ ਲਵਲੀ ਸਵੀਟ ਸ਼ਾਪ ਵਾਲੇ ਰੋਡ ਤੇ ਆ। ਇੱਧਰ ਨੂੰ ਜਾਈਏ ਤਾਂ ਨਕੋਦਰ ਚੌਂਕ ਆ ਜੀ, ਤੇ ਇੱਧਰ ਮੇਰੇ ਹੈਗਾ ਜੋਤੀ ਚੌਂਕ ਸਾਹਮਣੇ ਜੀ। ਤੇ ਜਦੋਂ ਆਪਾਂ ਆਉਨੇ ਆ ਨਾ ਜੀ ਨਕੋਦਰ ਚੌਂਕ ਤੋਂ ਲਵਲੀ ਵੱਲ ਨੂੰ, ਲਵਲੀ ਨੂੰ ਕ੍ਰੋਸ ਕਰਕੇ ਮਨਸਾ ਰਾਮ ਮਹਾਜਨ ਦੇ ਅੱਗੇ ਆ ਕੇ ਤੁਹਾਨੂੰ ਆ ਇੱਕ ਤੰਦੂਰੀ ਹੱਬ ਵਾਲੇ ਭਾਈ ਸਾਹਿਬ ਮਿਲਣਗੇ। ਸੋ ਤਿਆਰ ਬਰ ਤਿਆਰ ਸਿੰਘ ਤਿਆਰੀਆਂ ਕਰ ਰਿਹਾ। ਆਪਾਂ ਨਿਕਲਣ ਲੱਗੇ ਸੀ ਵੀਰ ਹੁਣਾਂ ਕੋਲੋਂ, ਤਾਂ ਤਿਆਰ ਬਰ ਤਿਆਰ ਸਿੰਘ ਕਰ ਰਿਹਾ ਤਿਆਰੀਆਂ, ਆਪਣੀ ਦੁਕਾਨਦਾਰੀ ਸੈੱਟ ਕਰ ਰਿਹਾ। ਸੋ ਤੰਦੂਰੀ ਹੱਬ ਨਾਮ ਆ ਜੀ, ਹੰਡਰਡ ਪਰਸੈਂਟ ਵੈਜੀਟੇਰੀਅਨ। ਇਹਦੇ ਕੋਲ ਬਾਈ ਕੋ ਹੈਗਾ ਪਨੀਰ ਟਿੱਕਾ, PURE ਸੋਇਆ ਚਾਂਪ, ਮਸ਼ਰੂਮ ਟਿੱਕਾ, ਗ੍ਰੇਵੀ ਚਾਂਪ ਤੇ ਬਟਰ ਨਾਨ। ਸੋ ਹੱਲੇ ਸੈਟਿੰਗ ਚੱਲ ਰਹੀ ਆ ਤੇ ਤੁਹਾਨੂੰ ਕਰਾਉਂਦੇ ਆ ਗੱਲਬਾਤ ਤੇ ਸਾਰਾ ਕੁਝ ਪਿਓਰਟੀ ਕਿੰਨੀ ਕੁ ਆ ਉਹਦੇ ਬਾਰੇ ਜਾਣਕਾਰੀ, ਕਿਉਂਕਿ ਬਾਈ ਕੋ ਅਸੀਂ ਪਹਿਲਾਂ ਵੀ ਆਉਂਦੇ ਜਾਂਦੇ ਆ। ਸੋ ਬਾਈ ਆਪ ਤਿਆਰ ਕਰਦਾ ਆ ਸਾਰੀ ਚਾਂਪ, ਤੇ ਜਿਹੜਾ ਪਨੀਰ ਆ ਉਹ ਸਪੈਸ਼ਲ ਹੁੰਦਾ ਆ, ਕੋਈ ਮਿਲਾਵਟ ਨਹੀਂ। ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਨਾਲ ਨਾਲ ਨਾਨ ਵੀ ਮਿਲ ਜਾਂਦੇ ਆ। ਆਹ ਦੇਖੋ ਜੀ ਬਟਰ ਨਾਨ, ਤੰਦੂਰ ਤਪੀ ਜਾਂਦਾ ਆ। ਇੱਧਰ ਸਫਾਈਆਂ ਹੋਈਆਂ ਪਈਆਂ ਬਿਲਕੁਲ ਕਲੀਨ, ਤੇ ਬਾਈ ਹੁਣੀ ਹੱਲੇ ਸਫਾਈਆਂ 'ਚ ਰੁੱਝੇ ਹੋਏ ਆ। ਤੇ ਕਿੰਨੀ ਕੁ ਸਫਾਈ ਹੋਰ ਕਰਨੀ, ਬਾਈ ਨਾਲ ਵੀ ਕਰਦੇ ਗੱਲਬਾਤ। ਪੂਰੀ ਦੌੜ ਲੱਗੀ ਆ ਸਿੰਘ ਸਾਹਿਬ ਦੀ, ਗੁਰੂ ਕਾ ਸਿੰਘ ਤਿਆਰ ਬਰ ਤਿਆਰ। ਸੋ ਜਦੋਂ ਆਪਾਂ ਮਾੜੀ ਜਗ੍ਹਾ ਤੋਂ ਖਾਵਾਂਗੇ ਤਾਂ ਬਿਮਾਰੀਆਂ ਵੀ ਲਾਵਾਂਗੇ। ਪੈਸੇ ਦੇ ਕੇ ਪਹਿਲਾਂ ਖਾਧਾ ਤੇ ਫੇਰ ਲਾਇਆ ਦਵਾਈਆਂ ਤੇ ਪੈਸਾ, ਤੇ ਕਈ ਵਾਰ ਬਿਮਾਰੀ ਇੱਦਾਂ ਦੀ ਲੱਗ ਜਾਂਦੀ ਹੈ ਮਾੜਾ ਖਾਣ ਨਾਲ, ਤੇ ਬੰਦਾ ਫੇਰ ਲੋਟ ਹੀ ਨਹੀਂ ਆਉਂਦਾ। ਸੋ ਇਸ ਲਈ ਤੁਹਾਨੂੰ ਇੱਥੇ ਲੈ ਕੇ ਆਏ ਆ। ਜੇ ਤੁਸੀਂ ਵੀ ਖਾਣ ਦੇ ਸ਼ੌਕੀਨ ਹੋ, ਤੰਦੂਰੀ ਹੱਬ ਜ਼ਰੂਰ ਪਹੁੰਚਿਓ। ਹਾਂਜੀ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਕਿਵੇਂ ਸਿਹਤਾਂ? ਹੋਰ ਪਿਆਰਿਓ ਸਿਹਤਾਂ ਕਿੱਦਾਂ?
ਚੜ੍ਹਦੀ ਕਲਾ ਮਹਾਰਾਜ।
ਕਹਿੰਦੇ ਤੁਸੀਂ ਚਾਂਪ ਖਿਲਾਈ ਜਾਂਦੇ ਆ, ਟਿੱਕੇ ਖਿਲਾਈ ਜਾਂਦੇ ਆ।
ਆਪਾਂ ਚਾਂਪ ਬਣਾਉਂਦੇ ਆ ਜੀ PURE ਆਪਣੀ ਆਪਦੀ ਸੋਇਆ ਦੀ।
ਨਹੀਂ PURE ਦਾ ਬਾਈ ਸਾਰੇ ਕਹਿੰਦੇ ਸਿੰਘ ਸਾਹਿਬ, ਤੇ ਪਿਓਰਟੀ ਦਾ ਕਿੱਦਾਂ ਹੋਊਗਾ ਪਤਾ ਲੱਗੂਗਾ ਜਿਹੜੀ ਅਸੀਂ ਤਾਂ ਚੱਲ ਇਹ ਵੀ ਗੱਲ ਠੀਕ ਹੈ, ਚਲੋ ਭਾਈ।
ਖਾ ਕੇ ਪਤਾ ਲੱਗ ਜਾਣਾ ਤੁਹਾਨੂੰ ਟੇਸਟ ਦਾ। ਤੁਸੀਂ ਛਕੋ ਭਾਜੀ, ਛਕ ਕੇ ਪਤਾ ਲੱਗ ਜਾਣਾ ਤੁਹਾਨੂੰ।
ਤੇ ਪਿਓਰਟੀ ਅਸਲ ਚਾਂਪ ਬਣਦੀ ਕਿੱਦਾਂ, ਪਹਿਲਾਂ ਇਹ ਦੱਸੋ ਮਾੜਾ ਜਿਹਾ।
ਭਾਜੀ ਸੋਇਆ ਦੀ ਬਣਦੀ ਆ।
ਜਿਹੜੀ ਸੋਇਆਬੀਨ ਆਪਾਂ ਬਣੀਆਂ ਜਿਹਨੂੰ ਕਹਿੰਦੇ ਸੋਇਆਬੀਨ, ਉਹ ਵਾਲੀ ਦਾਲ ਤੋਂ ਦਾਲ ਦਾਲ ਤੋਂ ਤਿਆਰ
ਨਾ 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 ਸੋਇਆ ਦੀ ਦਾਲ ਤੋਂ ਆਪਾਂ ਦਾਲ ਤੋਂ ਤਿਆਰ ਕਰਦੇ ਆ, ਬਾਕੀ ਨਹੀਂ ਪਤਾ ਕਿੱਦਾਂ ਬਣਦੀ ਆ।
ਤੇ ਤੁਸੀਂ ਦਾਲ ਤੋਂ ਤਿਆਰ, ਸੋਇਆਬੀਨ ਦੀ ਦਾਲ ਤੋਂ ਤਿਆਰ ਕਰਦੇ ਆਪ ਹਨਾ?
ਆਪਾਂ ਦਾਲ ਤੋਂ ਤਿਆਰ ਕਰਦੇ। ਹਾਂਜੀ ਹਾਂਜੀ ਹਾਂਜੀ, ਬਾਕੀ ਨਹੀਂ ਪਤਾ ਕਿੱਦਾਂ ਬਣ ਸਾਰਾ ਕੁਝ।
ਤੇ ਸਾਰੀ ਟੌਪਿੰਗ ਵਗੈਰਾ ਫਿਰ ਆਪ ਹੀ ਕਰਦੇ ਆ, ਸੌਸਾਂ ਵਗੈਰਾ?
ਹਾਂਜੀ, ਇਹਦਾ ਮੈਰੀਨੇਸ਼ਨ ਵਾਲਾ ਦਹੀਂ ਵੀ ਆਪਣਾ ਹੀ ਹੁੰਦਾ, ਆਪਦਾ PURE ਹੁੰਦਾ।
ਅੱਛਾ, ਆਪਣੇ ਜਮਾਉਣੇ ਦਾ ਆਪਣੇ ਦਹੀਂ ਵਰਤਦੇ ਆ।
ਹਾਂਜੀ ਹਾਂਜੀ ਹਾਂਜੀ, ਪਨੀਰ ਵੀ ਆਪਣਾ ਹੀ ਹੁੰਦਾ, ਦੇਸੀ ਘਿਓ ਵੀ ਆਪਣਾ ਹੀ ਹੁੰਦਾ, ਸਾਰਾ ਦੇਸੀ ਘਿਓ ਤੋਂ ਸਮਾਨ ਤਿਆਰ ਕਰਦੇ ਆ।
ਠੀਕ ਹੈ ਬਾਈ ਜੀ, ਠੀਕ ਆ।
ਸਾਰਾ ਆਪਣੇ ਹੱਥ ਦਾ ਹੀ ਹੁੰਦਾ ਸਮਾਨ।
ਤੇ ਹੱਲੇ ਤਿਆਰੀਆਂ ਚੱਲੀ ਜਾਂਦੀਆਂ, ਕੁਝ ਲੱਗਾ ਤਾਂ ਹੈ ਨਹੀਂ ਹੱਲੇ।
ਬਸ ਕਰਦੇ ਆ ਜੀ ਥੋੜੀ ਸਾਫ ਸਫਾਈ ਕਰਕੇ ਤੇ ਤਸੱਲੀ ਜੀ ਕਰਕੇ।
ਅੱਛਾ, ਸਾਫ ਸਫਾਈ ਦਾ ਪਹਿਲਾ ਪਹਿਲਾ ਪ੍ਰਾਇੋਰਟੀ ਸਾਫ ਸਫਾਈ ਹੈ ਨਾ।
ਬਹੁਤ ਜ਼ਰੂਰੀ ਆ ਜੀ, ਬਹੁਤ ਜ਼ਰੂਰੀ ਆ ਸਫਾਈ।
ਲਓ ਜੀ, ਬਾਕੀਆਂ ਨੇ ਕੰਮ ਸ਼ੁਰੂ ਕਰਕੇ ਮੋਟੀ ਮੋਟੀ ਦਿਹਾੜੀ ਵੀ ਪਾ ਲਈ ਆ ਤੇ ਬਾਈ ਹੱਲੇ ਆਪਣੀ ਸਾਫ ਸਫਾਈ ਤੇ ਰੁੱਝਾ ਹੋਇਆ ਆ। ਬਾਈ ਕਿੰਨੇ ਕੁ ਦਾ, ਕਿੰਨਾ ਕੁ ਯਾਨੀ ਕਿ ਪਲੇਟਾਂ ਕਹਿ ਲਈਏ ਆਪਾਂ, ਕਿੰਨੀਆਂ ਪਲੇਟਾਂ ਲੈ ਕੇ ਆਉਣੇ ਬਣਾ ਕੇ ਦੱਸੋ ਪਹਿਲਾਂ ਤਾਂ।
ਆਪਾਂ ਦਸ ਦਸ ਪਲੇਟਾਂ ਲਿਆਉਂਦੇ ਆ ਜੀ, ਓਨੀਆਂ ਕੁ।
ਇਹ ਕਿੰਨੇ ਦਾ ਚਾਂਪ ਹੁੰਦੀ ਹੈ, ਕੀ ਕੀ ਹੁੰਦਾ ਆਪਣੇ ਕੋਲ?
ਆਪਣੇ ਕੋਲੇ ਤੰਦੂਰੀ ਚਾਪ, ਮਲਾਈ ਚਾਪ, ਪਨੀਰ ਟਿੱਕਾ, ਅਫਗਾਨੀ ਚਾਪ, ਤਵਾ ਚਾਪ ਹੁੰਦੀ ਆ।
ਇਹ ਦਸ ਦਸ ਸੀਖਾਂ ਲੈ ਕੇ ਆਉਣੀਆਂ ਤੁਸੀਂ ਨਾ।
ਦਸ ਦਸ ਸੀਖਾਂ ਲੈ ਕੇ ਆਉਣ।
ਤੇ ਜਾਣੀ ਥੱਲੇ ਕੰਮ ਤਾਂ ਸ਼ੁਰੂ ਨਹੀਂ ਹੋਇਆ, ਫਿਰ ਦਸ ਸੀਖਾਂ ਕਿੰਨੇ ਵਜੇ ਤੱਕ ਲੱਗ ਜਾਂਦੀਆਂ ਤੁਹਾਡੀਆਂ?
ਆਪਾਂ ਨੂੰ ਨੌ ਵਜੇ ਖਤਮ ਹੋ ਜਾਣ ਜੀ, ਆਪਾਂ ਚੱਲ ਜਾਣਾ।
ਅੱਛਾ, ਏਦਾਂ ਹੈ, ਦਿੰਦੀ ਸੰਗਤ ਪੂਰਾ ਸਾਥ ਦਿੰਦੀ ਵੇ ਹੈ, ਪਿਆਰ ਦਿੰਦੀ ਆ।
ਹਾਂਜੀ ਹਾਂਜੀ, ਬਹੁਤ ਬਹੁਤ ਪਿਆਰ ਜੀ,
ਕਿਆ ਬਾਤ ਆ ਜੀ। ਤੇ ਆਪਾਂ ਇੱਥੇ ਹੀ ਆ, ਤੁਹਾਨੂੰ ਸਾਰੀ ਕਰਾਉਂਦੇ ਆ ਗੱਲਬਾਤ ਬਾਈ ਹੁਣਾਂ ਦੇ ਨਾਲ ਹੋਰ ਵੀ, ਕਿਉਂਕਿ ਕੰਮ 'ਚ ਬਹੁਤ ਮਸਰੂਫ ਆ। ਤੇ ਜਿੱਥੇ ਆਪਾਂ ਇਸ ਵੇਲੇ ਖੜੇ ਆ, ਇੱਧਰ ਸਾਹਮਣੇ ਐਕਸ਼ਨ ਦਾ ਸ਼ੋਰੂਮ ਆ ਜੀ, ਉਹ ਸਾਹਮਣੇ ਦੇਖੋ ਤੇ ਬਾਟਾ ਦਾ ਸ਼ੋਰੂਮ ਹੈ।
ਬਹੁਤ ਵਧੀਆ ਕਿਰਪਾ।
ਦੂਜੇ ਪਾਸੇ ਆਪਣੇ ਗੁਰਦੁਆਰਾ ਗੁਰੂ ਨਾਨਕਪੁਰਾ ਦਾ ਸਰਾਜਗੰਜ, ਉਹਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਬਾਈ ਹੁਣਾਂ ਦੀ ਜਿਹੜੇ ਆ ਸਟਾਲ ਲੱਗਾ ਹੋਇਆ ਆ। ਸੋ ਬਾਈ ਹੁਣੀ ਸਾਫ ਸਫਾਈ ਲੱਗੇ ਆ ਡਟ ਕੇ ਕਰਨ, ਤੇ ਜਦੋਂ ਇਹ ਲਾਉਂਦੇ ਆ ਬਾਕੀ ਸਾਜੋ ਸਮਾਨ ਕਿੱਦਾਂ ਕਿੱਦਾਂ ਬਣਾਉਂਦੇ, ਕਿੱਦਾਂ ਬੈਗ, ਸਾਰਾ ਤੁਹਾਨੂੰ ਦਿਖਾਉਂਦੇ ਆ। ਤੇ ਜਿਹੜੇ ਮੇਰੇ ਵੀਰ ਲੋਕਲ ਆ, ਆਉਂਦੇ ਆ ਇਸ ਪਾਸੇ ਨੂੰ, ਬਾਈ ਕਿੰਨੇ ਵਜੇ ਆ ਜਾਂਦੇ ਇਹ ਦੱਸੋ ਪਹਿਲਾਂ ਤਾਂ।
ਆਪਣਾ ਕੋਈ ਸੱਤ ਕੁ ਵਜੇ ਤੱਕ ਹੋ ਜਾਂਦਾ ਜੀ ਸ਼ੁਰੂ ਕੰਮ।
ਯਾਨੀ ਸੱਤ ਵਜੇ ਸ਼ੁਰੂ ਕਰ ਦਿੰਦੇ ਹੋ?
ਸੱਤ ਵਜੇ ਸ਼ੁਰੂ ਕਰ ਦਿੰਦੇ ਆ, ਜੇ ਤਾਂ ਹੋ ਜਾਵੇ ਸਮਾਨ ਖਤਮ ਫਿਰ ਤਾਂ ਆਪਾਂ ਚਲੇ ਜਾਈਦਾ, ਨਹੀਂ ਤਾਂ ਗਿਆਰਾਂ ਸਾਢੇ ਗਿਆਰਾਂ ਤੱਕ ਇੱਥੇ ਹੁੰਦੇ ਆ।
ਜੀ ਜੀ, ਇੱਥੇ ਹੁੰਦੇ ਆ। ਲਓ ਜੀ, ਸ਼ਾਮ ਨੂੰ ਸੱਤ ਵਜੇ ਬਾਈ ਹੁਣੇ ਪੂਰੇ ਆਪਣਾ ਕੰਮ ਸ਼ੁਰੂ ਕਰਦੇ ਆ। ਉਹ ਤੋਂ ਬਾਅਦ ਜਦੋਂ ਤੱਕ ਇਹਨਾਂ ਕੋਲ ਸਮਾਨ ਗਿਆਰਾਂ ਬਾਰਾਂ ਵਜੇ ਤੱਕ ਇੱਥੇ ਹੁੰਦੇ ਆ। ਤੇ ਮੇਰੇ ਜਿੰਨੇ ਵੀਰ ਚੰਗਾ ਤੇ ਸਾਫ ਸੁਥਰਾ ਖਾਣ ਤੇ ਚਾਹਵਾਨ ਆ, ਤੇ ਸਿੰਘਾਂ ਨੂੰ ਕਰਦੇ ਆ ਪਿਆਰ, ਬਾਣੇ ਨੂੰ ਕਰਦੇ ਪਿਆਰ, ਸਿੰਘ ਕਰਦਾ ਕਿਰਤ। ਤੇ ਇਸ ਰੋਡ ਤੇ ਆਉਂਦੇ ਹੋਏ ਜ਼ਰੂਰ ਹੋ ਕੇ ਜਾਈਓ, ਤੰਦੂਰੀ ਹੱਬ ਆ। ਤੁਹਾਨੂੰ ਐਡਰੈਸ ਦੱਸਤਾ, ਜੇ ਤੁਸੀਂ ਨਕੋਦਰ ਚੌਂਕ ਵੱਲੋਂ ਆਉਂਦੇ ਆ ਤਾਂ ਲਵਲੀ ਕ੍ਰੋਸ ਕਰਕੇ ਜੀ ਐਕਸ਼ਨ ਦੇ ਸ਼ੋਰੂਮ ਆ, ਐਕਸ਼ਨ ਜਿਹੜਾ ਉਹਦੇ ਸਾਹਮਣੇ ਬਿਲਕੁਲ।
ਉਹਦੇ ਸਾਹਮਣੇ।
ਜੇ ਜੋਤੀ ਚੌਂਕ ਤੋਂ ਆਉਂਦੇ ਆ ਤਾਂ ਤੁਹਾਡੇ ਖੱਬੇ ਹੱਥ ਆਉਣਾ ਆ, ਜੇ ਨਕੋਦਰ ਚੌਂਕ ਤੋਂ ਆਉਂਦੇ ਖੱਬੇ ਹੱਥ ਆਉਣਾ ਆ। ਸ਼ਾਮ ਸੱਤ ਵਜੇ ਬਾਈ ਹੁਣੀ ਸਟਾਰਟ ਕਰਦੇ ਤੰਦੂਰੀ ਹੱਬ ਆ। ਤੇ ਬਾਕੀ ਗੱਲਾਂ ਬਾਤਾਂ ਬਾਈ ਨੂੰ ਕੰਮ ਕਰ ਲੈਣ ਦਈਏ ਤੇ ਕਰਾਉਂਦੇ ਆ, ਜਦੋਂ ਇਹ ਲਾਉਂਦੇ ਆ ਚਾਂਪ, ਸਾਰਾ ਕੁਝ ਦਿਖਾਵਾਂਗੇ। ਇੱਧਰ ਤੰਦੂਰ ਮਗੀ ਜਾਂਦਾ ਜੀ ਬਾਈ ਹੁਣਾਂ ਦਾ ਨਾਲ ਲਾਉਣ ਦੇ ਲਈ, ਤੇ ਇੱਧਰ ਤਵਾ ਚਾਂਪ ਦੇ ਲਈ ਤਿਆਰੀਆਂ ਹੋਣ ਲੱਗ ਪਈਆਂ ਆ। ਗੈਸ ਦੀ ਭੱਠੀ ਸੈੱਟ ਹੋ ਗਈ ਆ ਤੇ ਇੱਧਰ ਤਵਾ ਪਿਆ ਆ, ਤੇ ਬਾਈ ਹੁਣੀ ਸੈਟਿੰਗ ਕਰੀ ਜਾਂਦੇ ਤਵੇ ਚਾਂਪ ਲਈ। ਕਿਆ ਬਾਬਾ ਜੀ?
ਹਾਂਜੀ ਹਾਂਜੀ, ਤਵਾ ਚਾਪ ਅੱਜ ਕਰਨੀ ਆ ਜੀ ਸ਼ੁਰੂ।
ਅੱਛਾ, ਤਵਾ ਚਾਂਪ ਪਹਿਲਾਂ ਦਿਨ ਸ਼ੁਰੂ ਕਰਨੀ ਜੀ।
ਨਹੀਂ, ਅੱਜ ਦੂਜਾ ਦਿਨ ਆ ਜੀ।
ਕਿੱਦਾਂ ਰਿਹਾ ਰਿਸਪੌਂਸ ਵੇ ਕੱਲ?
ਕਿਰਪਾ ਮਾਲਕ ਦੀ, ਬਹੁਤ ਵਧੀਆ।
ਚਲੋ ਬਹੁਤ ਵਧੀਆ ਜੀ, ਕਿਰਪਾ ਹੀ ਚਾਹੀਦੀ ਆ। ਤੇ ਗੁਰੂ ਕੇ ਸਿੰਘਾਂ ਦੇ ਬਣ ਤੇ ਬਹੁਤ ਕਿਰਪਾ ਹੁੰਦੀ ਆ, ਪਿਆਰ ਕਰਦੀ ਸੰਗਤ ਬਹੁਤ ਜ਼ਿਆਦਾ ਸਿੰਘਾਂ ਨੂੰ,
ਇਹ ਤਾਂ ਹੈ ਜੀ, ਕਿਰਪਾ ਮਾਲਕ, ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚ।
ਜਿਹੜਾ ਸੱਚ ਗੱਲ ਹੈ। ਕਿਉਂ ਬਾਬਾ ਜੀ? ਤੇ ਬਹੁਤ ਸਾਰੇ ਲੋਕ ਕਹਿੰਦੇ ਰਹਿੰਦੇ ਨਿਹੰਗ ਸਿੰਘ ਵਿਹਲੇ ਘੁੰਮਦੇ, ਕੰਮ ਨਹੀਂ ਕਰਦੇ। ਸੋ ਆਹ ਦੇਖ ਲਓ, ਬਾਈ ਨੇ ਨਿਹੰਗ ਸਿੰਘ ਆ ਬਾਣਾ ਪਾਇਆ ਹੋਇਆ ਗੁਰੂ ਕਾ, ਅੰਮ੍ਰਿਤਧਾਰੀ ਸਿੰਘ ਹੈ ਤੇ ਪੂਰਾ ਤਿਆਰ ਬਰ ਤਿਆਰ ਚਾਂਪ ਦਾ ਕੰਮ। ਬਾਈ ਹੁਣੀ ਦੱਸ ਰਹੇ ਸੀਗੇ ਕਿ ਕੱਲ ਇੱਕ ਭੈਣ ਜੀ ਹੁਣੀ ਆਏ, ਚਕਿੱਟੀ ਤੋਂ ਆਏ ਸੀ ਬਾਬਾ ਜੀ, ਚਕਿੱਟੀ ਤੋਂ
ਹਾਂਜੀ ਹਾਂਜੀ, ਚਕਿੱਟੀ ਵੱਲੋਂ ਆਏ।
ਚਕਿੱਟੀ ਤੋਂ ਆਏ ਤੇ ਸਮਾਨ ਹੋਰ ਕੋਈ ਲੈਣਾ ਸੀ, ਉਹਨਾਂ ਗੱਡੀ ਖੜੀ ਕੀਤੀ ਤੇ ਬਾਣਾ ਦੇਖ ਕੇ ਆ ਗਏ, ਆਰਡਰ ਕਰਤੀਆਂ ਤਿੰਨ ਪਲੇਟਾਂ, ਉਹਦੇ 'ਚ ਪਨੀਰ ਟਿੱਕਾ, ਮਲਾਈ ਚਾਂਪ ਤੇ ਇੱਕ ਹੋਰ ਚਾਂਪ। ਕੋਈ ਰੇਟ ਨਹੀਂ ਪੁੱਛਿਆ, ਕੁਛ ਨਹੀਂ, ਤੇ ਬਾਈ ਹੁਣਾਂ ਨੇ ਰੇਟ ਦੱਸਿਆ, ਕਿਉਂਕਿ ਕਹਿੰਦੇ ਭੈਣ ਜੀ ਸਾਡੇ ਕੋਲ ਹੁੰਦਾ PURE ਸਾਰਾ ਕੁਛ, ਕੋਈ ਮਿਲਾਵਟ ਨਹੀਂ। ਉਹਨਾਂ ਦਾ ਲਫ਼ਜ਼ ਸੀ, ਵੀਰ ਜੀ ਬਾਣਾ ਦੇਖ ਕੇ ਆਏ ਆ, ਸਾਨੂੰ ਪਤਾ PURE ਚੀਜ਼ ਹੀ ਮਿਲਣੀ ਆ। ਸੋ ਇਹ ਆ ਜੀ ਗੁਰੂ ਕੀ ਸਿੱਖੀ, ਤੇ ਜਿਹੜੇ ਸਿੰਘ ਕਮਾ ਰਹੇ ਆ ਕਿਰਤ ਵਿਰਤ ਕਰਕੇ, ਉਹਨਾਂ ਦੀ ਬਹੁਤ ਚੜ੍ਹਦੀ ਕਲਾ ਆ, ਮਹਾਰਾਜ ਕਿਰਪਾ ਕਰਨ ਤੇ ਆਪਾਂ ਫਰਜ਼ ਬਣਦਾ ਆਪਾਂ ਸਾਰੇ ਸਾਥ ਦਈਏ। ਇਹ ਬੇਨਤੀ ਆ ਜਿਹੜਾ ਵੀ ਮੇਰਾ ਵੀਰ ਭੈਣ ਭਰਾ ਜੋ ਸ਼ਹਿਰ ਆਉਂਦੇ ਆ ਸ਼ਾਮ ਨੂੰ ਤਾਂ ਸੱਤ ਵਜੇ ਤੋਂ ਵੀਰ ਹੁਣੀ ਆਪਣਾ ਕੰਮ ਇੱਥੇ ਲਾਇਆ ਹੁੰਦਾ ਅੱਡਾ ਇਹਨਾਂ ਨੇ, ਤੇ ਜ਼ਰੂਰ ਆਈਓ। ਤੇ ਲੱਗੇ ਸ਼ੁਰੂ ਕਰਨ ਬਾਈ ਤਿਆਰੀ ਆ।
ਹਾਂਜੀ ਹਾਂਜੀ, ਬਸ ਤਿਆਰੀ ਆ।
ਉਹ ਜਿਹੜੇ ਯਾਰ ਨਾਲ ਜੁੜੇ ਆ ਨਾ ਆਪਣੀ ਸੰਗਤ, ਵੀਰ ਭਰਾ ਦੇਖ ਰਹੇ ਆ ਤੇ ਉਹ ਵੀ ਉਡੀਕਦੇ ਆ ਕਦੋਂ ਚਾਂਪ ਲੱਗੇ, ਜਦੋਂ ਬਣੇ ਦੇਖੀਏ ਮਾੜਾ ਜਿਹਾ, ਉਹਨਾਂ ਦੇ ਮੂੰਹ 'ਚ ਪਾਣੀ ਆਈ ਜਾਂਦਾ ਬਾਈ ਜੀ ਬੈਠਿਆਂ ਦੇ ਉੱਥੇ।
ਬਸ ਬਸ ਲੱਗੇ ਜੀ ਲੱਗੇ, ਤਿਆਰੀ ਆ।
ਠੀਕ ਆ ਜੀ, ਠੀਕ ਆ। ਜਿੱਥੇ ਸਿੰਘ ਸਾਹਿਬ ਇੱਕ ਪਾਸੇ ਤਿਆਰੀਆਂ ਕਰ ਰਹੇ, ਨਾਲ ਰਹਿ ਸਾਹਿਬ ਰਹਿਰਾਸ ਸਾਹਿਬ ਜੀ ਦਾ ਜਾਪ ਵੀ ਚੱਲ ਰਿਹਾ ਜੀ।
ਕਿਰਪਾ ਦ੍ਰਿਸ਼ਟ ਕਰ ਫੂਲਾ।
ਮੈਂ ਕੱਲ ਬਾਏ ਮਾਰੀ ਭਾਈ ਨੇ ਸੁਣਿਆ ਨਹੀਂ।
ਤੇ ਹੁਣ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਈਓ, ਜਦੋਂ ਬਾਣੀ ਦਾ ਚੱਲਦਾ ਹੋਵੇ ਪਹਿਰਾ ਤੇ ਜਿਹੜਾ ਤੁਸੀਂ ਖਾਣ ਵੀ ਆਉਣਾ ਆ ਉਹਦਾ ਕੀ ਅਸਰ ਹੋਣਾ, ਸੋ ਅਧਿਆਤਮਿਕ ਤੌਰ ਤੇ ਵੀ ਜ਼ਰੂਰ ਸੋਚਿਓ। ਤੇ ਆਹ ਬਾਈ ਹੁਣ ਚਾਪ ਕੱਢ ਲਿਆਏ ਆ, ਸ਼ਿਮਲਾ ਮਿਰਚਾਂ ਕੱਟੀ ਜਾਂਦੇ, ਲੱਗੇ ਲਾਉਣ ਸੀਖਾਂ ਦੇ ਵਿੱਚ। ਲਓ ਜੀ ਸਿੰਘ ਸਾਹਿਬ ਨੇ ਲਾਤੀਆਂ ਚਾਂਪਾਂ। ਬਾਈ ਜੀ ਕਿਹੜੀ ਚਾਂਪ ਲਾਈ ਜਾਂਦੇ ਆ?
ਇਹ ਅਫਗਾਨੀ ਆ ਵੀਰ ਜੀ,
ਇਹ ਅਫਗਾਨੀ ਆ। ਤੇ ਆਹ ਕਿਹੜੀ ਆ ਜੀ? ਆਹ ਵਾਲੀ, ਆਹ ਜਿਹੜੀ ਆ,
ਇਹ ਅਫਗਾਨੀ ਆ ਪੀਲੇ ਰੰਗ ਵਾਲੀ।
ਅੱਛਾ ਪੀਲੇ ਰੰਗ ਵਾਲੀ ਅਫਗਾਨੀ ਆ, ਤੇ ਦੂਜੀ ਆਹ ਵਾਲੀ ਜਿਹੜੀ ਲਾਲ ਲਾਲ ਆ।
ਇਹ ਹਾਂ, ਇਹ ਜਿਹੜੀ ਹੈਗੀ ਆ ਲਾਲ ਨਹੀਂ ਆ, ਇਹ ਚਿੱਟੀ ਆ।
ਅੱਛਾ ਜੀ,
ਉਹ ਥੋੜਾ ਗਰਮੀ ਕਰਕੇ ਡਰਾਈ ਹੋ ਜਾਂਦੀ ਨਾ।
ਤੇ ਇਹ ਕਿਹੜੀ ਚਾਂਪ ਆ ਜੀ?
ਇਹ ਮਲਾਈ।
ਇਹ ਮਲਾਈ ਤੇ ਅਫਗਾਨੀ ਲਾਤੀ ਆ। ਤੇ ਬਾਕੀ ਵੀ ਆਉਣ ਲੱਗੀਆਂ ਹਲੇ ਕਿ ਆਉਗੇ ਕੱਲ ਨੂੰ?
ਬਾਕੀ ਨਹੀਂ ਨਹੀਂ, ਅੱਜ ਹੀ ਆ ਜਾਣੀ ਆ, ਕੱਲ ਕਾਹਦੇ ਕੱਲ ਤੇ ਕੰਮ ਕਾਹਦੇ ਛੱਡਣਾ ਜੀ।
ਅੱਜ ਹੀ ਆਉਣਗੀਆਂ। ਠੀਕ ਆ, ਠੀਕ ਆ ਜੀ। ਨਹੀਂ ਜੀ ਨਹੀਂ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਦਿਖਾਉਂਦੇ ਹੋਰ ਕਿਹੜੀ ਕਿਹੜੀ ਚਾਂਪਾਂ ਲੱਗਦੀਆਂ ਆ। ਇੱਧਰ ਤਿਆਰੀਆਂ ਹੋਈ ਜਾਂਦੀਆਂ ਆ। ਤੇ ਯਾਰ ਮੈਂ ਹੈਰਾਨ ਆ ਕਿ ਇਸ ਵੇਲੇ ਤੱਕ ਲੋਕੀ ਵਿਹਲੇ ਹੋ ਕੇ ਘਰ ਨੂੰ ਜਾਣ ਨੂੰ ਤਿਆਰ ਹੋ ਜਾਂਦੇ ਆ। ਸਹੀ ਗੱਲ ਹੈ ਨਾ ਬਾਬਾ ਜੀ?
ਹਾਂਜੀ ਹਾਂਜੀ
ਚਾਂਪਾਂ ਵਾਲਿਆਂ ਨੇ ਪੂਰੀਆਂ ਲਾ ਕੇ ਮੰਗਾ ਕੇ ਵੇਚ ਵੀ ਦਿੱਤੀਆਂ, ਤੇ ਤੁਸੀਂ ਉਹ ਸੈੱਟ ਹੀ ਕਰੀ ਜਾਂਦੇ ਯਾਰ।
ਬਾਬਾ ਜੀ, ਪਿੱਛੇ ਤਿਆਰ ਵੀ ਤਾਂ ਕਰਨਾ ਹੁੰਦਾ ਨਾ ਸਮਾਨ।
ਇਹ ਪੱਕ ਤਿਆਰ ਆਪ ਕਰਦੇ ਸਾਰਾ ਹਨਾ, ਹੋਮਮੇਡ ਹੈ ਚਾਂਪ ਜਿੰਨੀ ਆ, ਪਨੀਰ, ਦਹੀਂ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਸਾਰਾ। ਆਹ ਨਹੀਂ ਹੋਮਮੇਡ ਹੈਗੀ ਆ, ਦੇਖ ਲਓ, ਇਹ ਮਦਰ ਡੈਰੀ ਦੀ ਆ।
ਹਾਂ ਅੱਛਾ, ਨਹੀਂ ਇਹ ਇਹ ਵੀ ਜੀ ਬ੍ਰਾਂਡਡ ਆ, ਮਦਰ ਡੇਅਰੀ ਦੀ ਕਰੀਮ ਵਰਤਦੇ ਬਾਈ ਹੁਣੀ।
ਹਾਂ, ਮਦਰ ਡੈਰੀ।
ਦੇਖੋ ਪਏ ਡੱਬੇ, ਕਿਉਂਕਿ ਲੋਕਲ ਕਰੀਮਾਂ ਬਹੁਤ ਆਉਂਦੀਆਂ ਆ। ਸੋ ਬਾਈ ਹੁਣੀ ਕਹਿੰਦੇ ਲੇਟ ਤਾਂ ਹੋ ਜਾਂਦੇ ਆ, ਆਪ ਤਿਆਰ ਕਰਦੇ ਆ। ਸੋ ਬਾਈ ਜੀ, ਜੇ ਤੁਹਾਨੂੰ ਤਿਆਰ ਕਰਦਿਆਂ ਦੀ ਵੀਡੀਓ ਚਾਹੀਦੀ ਹੋਵੇ, ਦਿਖਾਉਣੀ ਹੋਵੇ ਸੰਗਤ ਨੂੰ ਤਿਆਰ, ਠੀਕ ਹੈ ਜੀ।
ਹਾਂਜੀ, ਦਿਖਾ ਦਿਆਂਗੇ, ਕੋਈ ਗੱਲ ਨਹੀਂ।
ਲਓ ਜੀ, ਬਾਈ ਹੁਣਾਂ ਦੀ ਤਿਆਰ ਕਰਦਿਆਂ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ। ਇੱਥੇ ਸਾਰਾ ਸਮਾਨ ਤਿਆਰ ਹੁੰਦਾ ਆ ਤੇ ਅੱਜ ਤਾਂ ਆਪਾਂ ਚਲੋ ਇੱਥੇ ਸਪੈਸ਼ਲ ਆਏ ਸੀ।
ਪਰ ਰਾਤ ਨੂੰ ਹੁੰਦਾ ਜੀ ਫਿਰ ਤਿਆਰ, ਇੱਕ ਵਜੇ ਤੋਂ ਬਾਅਦ।
ਕੋਈ ਨਹੀਂ ਵਾਹਿਗੁਰੂ, ਆਪਾਂ ਆ ਜਾਵਾਂਗੇ ਇੱਕ ਵਜੇ ਤੋਂ ਬਾਅਦ।
ਆ ਜਾਓ। ਹਾਂ, ਠੀਕ ਹੈ ਜੀ, ਆ ਜਿਓ ਫਿਰ।
ਹਾਂਜੀ ਹਾਂਜੀ ਹਾਂਜੀ।
ਨਾਲੇ
ਦੇਖੋ ਜੀ, ਪਿਓਰਟੀ ਜਿਹੜੀ ਨਾ, ਜਿੱਦਾਂ ਹੁਣ ਆਹ ਜਿਹੜੀ ਆਪਣੇ ਵੀਰ ਭੈਣਾਂ ਜੁੜੇ ਹੋਏ ਆ ਹਨਾ, ਸਾਰੇ ਉਹ ਸ਼ਹਿਰ ਆਉਂਦੇ ਆ, ਪਿਓਰਟੀ ਦੀ ਆਪਾਂ ਗਾਰੰਟੀ ਲੈਂਦੇ ਹਾਂ। ਪਿਓਰਟੀ ਵੀ ਦੱਸਾਂਗੇ ਨਾ ਕਿੱਦਾਂ ਹੁੰਦੀ, ਸਾਰਾ ਕੰਮ ਕਰਕੇ ਦਿਖਾਵਾਂਗੇ ਨਾ ਲਾਈਵ ਕਿ ਸੱਚੀ ਆਪ ਹੀ ਤਿਆਰ ਹੁੰਦੀ ਆ, ਇਹਦੇ ਪਿੱਛੇ ਕੋਈ ਅਤਕਥਨੀ ਨਹੀਂ ਕਿ ਆਪਾਂ ਪਿਓਰ।
ਤੁਹਾਨੂੰ ਜਲਦੀ ਦਿਖਾ ਦਿਆਂਗੇ, ਆ ਜਿਓ। ਨਾਲੇ ਨਿਤਨੇਮ ਦਾ ਜਾਪ ਕਰਾਂਗੇ, ਨਾਲੇ ਨਾਲੇ ਸਮਾਨ ਤਿਆਰ ਕਰਾਂਗੇ।
ਠੀਕ ਆ ਜੀ, ਕਿਆ ਬਾਤ ਆ ਵਾਹਿਗੁਰੂ। ਨਾਲ ਨਾਲ ਨਿਤਨੇਮ ਦਾ ਜਾਪ ਹੋਊਗਾ ਅੰਮ੍ਰਿਤ ਵੇਲੇ, ਤੇ ਨਾਲ ਨਾਲ ਜਿਹੜਾ ਇਹ ਕਿਰਤ ਕਰਦੇ ਆ ਦੁਨਿਆਵੀ, ਤੇ ਉਹਦੇ ਲਈ ਆ ਸਮਾਨ ਤਿਆਰ ਹੋਣਾ ਆ, ਤੇ ਉਹ ਵੀ ਵੀਡੀਓ ਤੁਹਾਨੂੰ ਜਲਦੀ ਆਪਾਂ ਦਿਖਾ ਦੇਣੀ ਹੁਣ। ਲੋ ਬਾਈ ਜੀ, ਸਾਰੀਆਂ ਤਿਆਰੀਆਂ ਹੋ ਗਈਆਂ, ਬਾਈ ਦੇ ਆਰਡਰ ਆਉਣ ਲੱਗ ਪਏ। ਤਾਂ ਪਹਿਲਾ ਆਰਡਰ ਆਇਆ ਅੱਜ ਪਨੀਰ ਟਿੱਕੇ ਦਾ, ਆਹ ਦੇਖ ਲਓ। ਲਓ ਬਾਬਾ ਪਨੀਰ ਟਿੱਕਾ ਜੀ, ਦੇਸੀ ਘੇ ਵਾਲਾ, ਕਿਆ ਬਾਤ ਆ।
ਪਨੀਰ ਟਿੱਕਾ ਜੀ। ਹਾਂਜੀ
ਤੇ ਤਿਆਰੀਆਂ ਹੋ ਗਈਆਂ ਆ, ਦੇਖ ਲਓ ਮਹਿਕਾਂ ਪੂਰੀਆਂ ਆਉਣ ਡਈਆਂ। ਹੁਣ ਮੈਨੂੰ ਨਹੀਂ ਪਤਾ ਤੁਹਾਨੂੰ ਫੋਨ 'ਚ ਮਹਿਕ ਆਉਂਦੀ ਕਿ ਨਹੀਂ ਆਉਂਦੀ, ਇਹ ਤੁਸੀਂ ਫੋਨ ਕਰਕੇ ਦੱਸਿਓ ਮੈਨੂੰ ਜ਼ਰੂਰ, ਕਮੈਂਟ ਕਰਿਓ। ਇਹ ਹੈ ਚਟਨੀ ਘਰ ਦੀ ਬਣੀ ਜੀ, ਹਾਂ, ਬਿਨਾਂ ਰੰਗ ਤੋਂ ਹੈ।
ਹਾਂਜੀ, ਬਿਨਾਂ ਰੰਗ ਤੋਂ, ਬਿਨਾਂ ਰੰਗ।
ਕਿਆ ਬਾਤ ਹੈ, ਬਿਨਾਂ ਰੰਗ ਤੋਂ ਕਹਿੰਦੇ ਚਟਨੀ ਆ। ਇੱਕ ਮਿੰਟ ਬਾਈ, ਜਦੋਂ ਦੇ ਆਪਾਂ ਖੜੇ ਨਾ, ਬਾਈ ਹੁਣੀ ਦੋ ਘੰਟੇ ਹੋ ਗਏ ਆ ਵੇਟ ਕਰਨ ਨੂੰ ਕਿਹਾ ਸੀ ਬਾਈ ਨੇ, ਦੋ ਘੰਟੇ ਲਾ ਕੇ ਫੇਰ ਰੋਕੇ ਇੰਨੇ ਪਿਆਰ ਨਾਲ। ਅੰਕਲ ਜੀ ਸਤਿ ਸ਼੍ਰੀ ਅਕਾਲ। ਬੜਾ ਪਿਆਰ ਸੀਗਾ, ਰੋਕੇ ਦੋ ਘੰਟੇ ਯਾਰ ਭਾਜੀ ਤੁਸੀਂ ਸਿਰਫ ਇੱਥੇ ਖਾਣ ਲਈ।
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ।
ਕਿੱਦਾਂ ਦਾ ਲੱਗਾ ਤੁਹਾਨੂੰ ਟੇਸਟ ਵਾਈਜ਼?
ਬਹੁਤ ਵਧੀਆ ਟੇਸਟ ਆ ਭਾਜੀ।
ਬਹੁਤ ਵਧੀਆ ਲੱਗਾ, ਤਾਂ ਹੀ ਆਰਡਰ ਹੋਰ ਦਿੱਤਾ।
ਬਹੁਤ ਵਧੀਆ। ਅੱਛਾ, ਤੁਸੀਂ ਅੱਗੇ ਵੀ ਆਉਂਦੇ ਇੱਥੇ?
ਨਹੀਂ ਨਹੀਂ ਭਾਜੀ, ਫਸਟ ਟਾਈਮ ਹੀ।
ਫਸਟ ਟਾਈਮ, ਪਰ ਫਸਟ ਟਾਈਮ ਆ ਕੇ ਵੀ ਦੋ ਘੰਟੇ ਕਿੱਦਾਂ ਰੋਕੇ ਯਾਰ? ਬੰਦਾ ਕਹਿੰਦਾ ਯਾਰ ਭੁੱਖ ਲੱਗੀ, ਖਾ ਕੇ ਪਰੇ ਕਰੀਏ।
ਇਹ ਲਾ ਲਓ ਭਾਈ।
ਕਿਸ ਚੀਜ਼ ਨੇ ਰੋਕਿਆ ਤੁਹਾਨੂੰ? ਪੰਜਾਬੀ ਸੀ, ਉਹਦੇ ਬਾਣਾ ਪਾਇਆ ਸੀ, ਸਰਦਾਰ ਸੀਗਾ, ਆਪਣਾ ਭਰਾ ਹੈ ਜੀ,
ਇਹ ਬੜਾ ਫਰਕ ਆ, ਫਰਕ ਆ ਇਸ ਚੀਜ਼ ਦਾ ਹੀ ਫਰਕ ਆ।
ਹਾਂਜੀ ਭਾਜੀ, ਇਹ ਚੀਜ਼ ਦਾ
ਫਰਕ ਆ ਨਾ, ਆਪਣਾ ਮਨ ਕਰ ਰਿਹਾ ਪੰਜਾਬੀ ਭਰਾ ਆ, ਸਾਫ ਸੁਥਰਾ
ਹਾਂ,
ਆਹ ਗੱਲ ਹੈਗੀ।
ਇਹ ਗੱਲ ਜ਼ਿਆਦਾ ਵਾ, ਇਹ ਗੱਲ ਜ਼ਿਆਦਾ ਇੱਥੇ ਆ।
ਹੋਣਾ ਆ ਹਨਾ। ਚਲੋ ਠੀਕ ਆ ਜੀ, ਅੱਗੇ ਵੀ ਆਈਓ ਭਾਜੀ ਜ਼ਰੂਰ ਹੈ ਨਾ ਤੁਸੀਂ।
ਚਲੋ ਬਾਣਾ ਪਾਇਆ, ਬਾਣਾ ਪਾਇਆ ਨਿਹੰਗ ਸਿੰਘਾਂ ਵਾਲਾ।
Thank you ਤੁਹਾਡਾ, ਦੋ ਘੰਟੇ ਵੇਟ ਕਰ ਲਿਆ ਅੰਕਲ ਜੀ, thank you ਜੀ, ਓਕੇ ਜੀ।
ਇਹ ਬਾਕੀ ਦੇ ਚਿਕਨ ਵਾਲੇ।
ਲਓ ਬਾਈ ਜੀ, ਆਹ ਦੇਖ ਲਓ, ਇਹ ਬਣ ਰਹੀ ਆ ਜੀ ਗ੍ਰੇਵੀ ਚਾਂਪ। ਯਾਰ ਚਾਂਪ ਕੀ ਆ, ਬ੍ਰੈਡ ਹੈ ਕਿ ਚਾਂਪ ਆ ਭਾਜੀ ਇਹ?
ਇਹ ਭਾਜੀ ਚਾਂਪ ਆ।
ਇੰਨੀ ਸੌਫਟ ਆ ਤਾਂ ਬੜੀ ਸੌਫਟ ਆ ਜੀ। ਆਹ ਦੇਖ ਲਓ ਜੀ, ਇਹ ਆ ਚਾਂਪ ਅਸਲੀ। ਆਹ ਲਓ ਚੈੱਕ ਕਰੋ ਯਾਰ, ਪਰਤਾਂ ਬਣੀਆਂ ਹੋਈਆਂ ਸੋਇਆਬੀਨ ਦੀਆਂ। ਤੇ ਤੁਸੀਂ ਖਾਂਦੇ ਜਿਹੜੀ ਚਾਂਪ ਨਾ ਬਹੁਤ ਸ਼ੌਂਕ ਨਾਲ, ਉਹ ਹੁੰਦੀ ਮੈਦੇ ਦੀ। ਸੋ ਇੰਨੀ ਸੌਫਟ ਚਾਂਪ ਨਹੀਂ ਹੁੰਦੀ, ਇਹਦਾ ਬ੍ਰੈਡ ਹੁੰਦਾ ਆ। ਸੋ ਪਰਤ ਕੱਲੀ ਕੱਲੀ ਸੋਇਆਬੀਨ ਦੀ ਦਾਲ ਜਦੋਂ ਰਸ ਕੱਢ ਕੇ ਉਹਨੂੰ ਬਣਾਇਆ ਜਾਂਦਾ ਤਾਂ ਐਦਾਂ ਦੀ ਹੁੰਦੀ ਆ। ਤੇ ਆਹ ਪੈ ਗਿਆ ਜੀ ਮਸਾਲਾ ਗ੍ਰੇਵੀ ਚਾਂਪ ਦਾ, ਤੇ ਸਾਡੇ ਸਿੰਘ ਸਾਹਿਬ ਦੜਾ ਦੜ ਕੰਮ ਕਰਦੇ ਹੋਏ। ਕਿਆ ਬਾਤ।
ਰੰਗ ਤਾਂ ਦੱਸੋ ਮਸਾਲੇ।
ਹਾਂ, ਮਸਾਲੇ ਰੰਗਤ ਬਾਬਾ। ਲਓ ਭਾਜੀ ਹੁਣੀ ਲੈਣ ਆਏ ਆ। ਭਾਜੀ ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਕਿਰਪਾ।
ਕਿੰਨਾ ਚਿਰ ਹੋਇਆ ਭਾਜੀ ਉਹਨਾਂ ਨੂੰ ਆਉਂਦੇ ਨੂੰ?
ਭਾਜੀ ਨਾਲ ਵਾਹ ਪਏ ਨੂੰ ਤਾਂ ਕਾਫੀ ਚਿਰ ਹੋ ਗਿਆ ਜੀ, ਤੇ
ਚਾਂਪ ਦਾ ਨਵਾਂ ਨਵਾਂ ਚਾਂਪਾਂ ਦਾ ਚੱਲ ਗਿਆ ਇਹਨਾਂ ਦਾ।
ਇਹਨਾਂ ਦਾ ਚਾਂਪਾਂ ਦਾ ਚੱਲਿਆ ਸੀ ਤਾਂ ਖਾਣ ਆਉਂਦੇ ਹਾਂ, ਸਪੈਸ਼ਲ ਖਾਣ ਆਉਂਦੇ ਹਾਂ।
ਨਹੀਂ, ਨਾਲੇ ਕਹਿੰਦੇ ਉਦਾਂ ਬਾਅਦ ਚੱਲਦਾ, ਪਰ ਚਾਂਪਾਂ ਦਾ ਕੰਮ ਨਵਾਂ ਚਲਾ ਕੇ ਤੇ ਬਾਈ ਦੇ ਹੈਗਾ ਹੱਥ 'ਚ।
ਨਹੀਂ ਨਹੀਂ, ਚਾਂਪਾਂ ਤਾਂ ਪਹਿਲਾਂ ਵੀ ਸੀ, ਮਾਡਲ ਟਾਊਨ ਸੀਗਾ ਨਾ ਪਹਿਲਾਂ।
ਅੱਛਾ ਅੱਛਾ ਅੱਛਾ, ਬਾਈ ਹੁਣੀ ਕਹਿੰਦੇ ਆਪ ਹੀ ਬਣਾਉਂਦੇ, ਸੱਚ ਹੈ ਕਿ ਉਹ?
ਹੁਣ ਆਪ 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 ਬਣਾਉਂਦੇ ਆ।
ਅੱਛਾ, ਰੀਜਨਲ ਸੋਇਆ ਚਾਪ ਹੈ।
ਓਰੀਜਨਲ ਮੈਂ ਆਪ ਖੁਦ ਦੇਖਿਆ ਨਾ, ਉੱਪਰ ਬਣਾਉਂਦੇ ਦੇਖਿਆ ਇਹਨਾਂ ਨੂੰ।
ਅੱਛਾ ਜੀ, ਨਹੀਂ ਅਸੀਂ ਆਡੀਅੰਸ ਨੂੰ ਕਿਹਾ ਕਿ ਅਸੀਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਸਾਰਾ ਕੁਝ ਬਣਦਾ ਹਨਾ।
ਹਾਂ, ਨਹੀਂ ਆਪ ਬਣਾਉਂਦੇ ਨੇ ਭਾਜੀ, ਮੈਂ ਖੁਦ ਦੇਖ ਕੇ ਆਇਆ ਨਾ, ਮੈਂ ਤਾਂ ਨਹੀਂ ਤਾਂ ਮੈਂ ਖਾਂਦਾ ਨਹੀਂ ਬਜ਼ਾਰੀਆਂ ਚੀਜ਼ਾਂ।
ਕਿਆ ਬਾਤ ਹੈ ਜੀ। ਅੱਛਾ ਜੀ,
ਮੈਂ ਇੱਥੇ ਆ ਕੇ ਚਾਂਪ ਖਾਧੀ, ਚਾਂਪ ਨੂੰ ਤਾਂ ਮੈਂ ਲਾਈਕ ਹੀ ਨਹੀਂ ਕਰਦਾ, ਕਿਉਂਕਿ ਰੀਜਨਲ ਬਣਾਉਂਦੇ ਆ ਨਾ।
ਲਾਈਕ ਦੇਖ ਲਓ ਜੀ ਹਾਲ ਕਿ ਬਾਈ ਹੁਣੀ ਵੀ। ਹਾਂਜੀ ਹਾਂਜੀ, ਤੁਸੀਂ ਅੱਖੀਂ ਦੇਖਿਆ ਤਾਂ ਖਾਣ ਆਉਂਦੇ ਆ।
ਹਾਂ, ਮੈਂ ਤਾਂ ਖਾਣ ਆਉਂਦਾ, ਨਹੀਂ ਮੈਂ ਖਾਂਦਾ ਨਹੀਂਗਾ।
ਕਿਆ ਬਾਤ ਹੈ ਭਾਜੀ, ਬਹੁਤ ਵੱਡੀ ਗੱਲ ਆ ਯਾਰ।
ਮੈਂ ਕਿਤੇ ਨਹੀਂ ਚਾਂਪ ਚੂੰਪ, ਮੈਂ ਕੋਈ ਚੀਜ਼ ਨਹੀਂ ਬਜ਼ਾਰੀ ਛੇਤੀ ਖਾਂਦਾ।
ਤੁਸੀਂ ਆਹ ਦੇਖ ਲਓ, ਇੱਕ ਭਾਜੀ ਹੁਣ ਸਾਡੇ ਕੋਲ ਖੜੇ। ਭਾਜੀ ਆਪਣਾ ਨਾਮ ਕੀ ਆ,
ਮੇਰਾ ਨਾਮ ਗੁਰਸੇਵਕ ਸਿੰਘ ਜੀ, ਮੈਂ ਮਾਡਲ ਹਾਊਸ ਹੈ ਜੀ,
ਕਿੱਥੇ ਰਹਿੰਦੇ ਭਾਜੀ? ਉੱਦਾਂ ਮਾਡਲ ਹਾਊਸ ਰਹਿੰਦੇ ਭਾਜੀ। ਤੇ ਆਪਾਂ ਇਸ ਵੇਲੇ ਦੇਖੋ ਜੋਤੀ ਚੌਂਕ ਖੜੇ। ਮਾਡਲ ਹਾਊਸ ਤੋਂ ਜੋਤੀ ਚੌਂਕ ਦੇ ਵਿੱਚ ਕਿੰਨਾ ਡਿਫਰੈਂਸ ਆ ਜੀ, ਬਹੁਤ ਸਾਰੇ।
ਦੋ ਕੁ ਦੋ ਕਿਲੋਮੀਟਰ ਦਾ ਹੈ।
ਦੋ ਕਿਲੋਮੀਟਰ ਦੇ ਵਿੱਚ ਕਿੰਨੇ ਚਾਂਪਾਂ ਵਾਲੇ ਆ ਜੀ।
ਬਥੇਰੇ ਚਾਂਪਾਂ ਵਾਲੇ, ਸ਼ੁਰੂਆਤ ਹੀ ਹੋ ਜਾਂਦੀ ਅੱਜ ਤੋਂ।
ਤੇ ਉਹ ਤੁਸੀਂ ਉੱਥੋਂ ਇੱਥੇ ਚੱਲ ਕੇ ਆਏ ਕਿਉਂਕਿ ਤੁਹਾਡੇ ਅੱਖਾਂ ਨੇ ਦੇਖਿਆ ਕਿ ਓਰੀਜਨਲ ਚੀਜ਼ ਆ।
ਹਾਂ ਜੀ, ਹਾਂ ਜੀ,
ਮੈਂ ਖਾਵਾਂ, ਮੇਰੇ ਬੱਚੇ ਖਾਣ, ਤੰਦਰੁਸਤ ਰਹਿਣਗੇ, ਦਵਾਈਆਂ ਤੇ ਪੈਸੇ ਨਹੀਂ ਲਾਉਣੇ।
ਨਾ ਹਾਂ ਨਾ, ਦਵਾਈਆਂ ਤੇ ਨਹੀਂ।
ਦੋ ਰੁਪਏ ਵੱਧ ਦੇ ਦਿਓ ਇਸ ਬਾਈ ਨੂੰ, ਹਨਾ।
ਇਸੇ ਕਰਕੇ ਇਹਨਾਂ ਨੂੰ, ਇਹਨਾਂ ਤੋਂ ਅਸੀਂ ਮਾਡਲ ਟਾਊਨ ਖਾਂਦੇ ਰਹੇ ਹਾਂ, ਮੈਨੂੰ ਤਾਂ ਪਤਾ ਨਾ।
ਹਾਂਜੀ ਹਾਂਜੀ, ਠੀਕ ਆ।
ਮੈਂ ਫਿਰ ਐਕਟਿਵ ਹੁਣ ਇੱਥੇ ਇਹਨਾਂ ਨੇ ਨਵਾਂ ਨਵਾਂ ਜਾਣੀ ਕਿ ਲਾਇਆ ਇੱਥੇ ਅੱਡਾ, ਇੱਕ ਇੱਕ ਸਟਾਲ ਇੱਥੇ ਲਾ ਲਈ, ਮਾਡਲ ਟਾਊਨ ਵੀ ਹੈ ਇਹਨਾਂ ਦਾ, ਤੇ ਇਹਨਾਂ ਨੇ ਕੰਮ ਵਧਾਇਆ ਨਾ, ਤੇ ਫਿਰ ਮੈਂ ਇਹ ਇੱਥੇ ਹੁਣ ਫੇਰ ਖਾਣ ਆਇਆ।
ਉਹ ਕਿਆ ਬਾਤ ਹੈ, ਕਿਆ ਬਾਤ ਹੈ। ਲਾਇਆ ਅੱਡਾ ਲਾਇਆ ਨਾ। ਠੀਕ ਹੈ, ਠੀਕ ਹੈ ਜੀ, ਤੋ ਬਹੁਤ ਵਧੀਆ। ਓਕੇ, ਹੁਣ ਇੱਥੇ ਖਾਣਾ, ਉਧਰ ਨੂੰ ਜਾਂਦੇ।
ਹੁਣ ਮੈਂ ਇੱਥੇ ਉੱਥੇ ਵੀ ਖਾਂਦਾ ਰਿਹਾ ਮਾਡਲ ਟਾਊਨ ਵੀ, ਇੱਥੇ ਵੀ ਖਾਣ ਆਇਆ।
ਠੀਕ ਆ ਜੀ, ਠੀਕ ਆ।
ਚੀਜ਼ ਕੁਆਲਿਟੀ ਆ।
ਸੋ ਆਹ ਵਾ ਕੁਆਲਿਟੀ ਆ ਹੈ। ਲਓ ਜੀ, ਗਾਰੰਟੀ ਆ, ਕੁਆਲਿਟੀ ਆ। ਤੁਸੀਂ ਇੱਕ ਵਾਰ ਆਓਗੇ ਨਾ, ਆਪਣੀ ਸਿਹਤ ਨਾਲ ਖਿਲਵਾੜ ਕਰਨਾ ਛੱਡ ਦਿਓ, ਚੰਗੀਆਂ ਚੀਜ਼ਾਂ ਖਾਓ। ਆਹ ਦੇਖ ਲਓ, ਆਹ ਬਣੀ ਜਿਹੜੀ ਨਾ ਗ੍ਰੇਵੀ ਚਾਂਪ, ਤੁਸੀਂ ਦੇਖੋ ਜਿੱਦਾਂ ਦਾ ਬ੍ਰੈਡ ਹੁੰਦਾ ਹੈ, ਸੋਇਆ ਦੀ ਚਾਂਪ ਬਣੀ ਹੋਈ ਆ ਤੇ ਸੌਫਟ ਇੰਨੀ ਹੈ ਜਦੋਂ ਤੁਸੀਂ ਬ੍ਰੈਡ ਪਾਇਆ ਹੁੰਦਾ ਇਹਦੇ ਵਿੱਚ। ਸੋ ਇਦਾਂ ਦੀ ਗੱਲਬਾਤ ਆ। ਮਦਰ ਡੈਰੀ ਦੀ ਜਿਹੜੀ ਕਰੀਮ ਵਰਤਦੇ ਬਾਈ ਹੋਣੀ, ਸਿੰਘ ਸਾਹਿਬ ਪੂਰੇ ਡਟੇ ਹੋਏ ਆ। ਤੇ ਮਿਲਦੇ ਆ ਆਪਾਂ, ਗ੍ਰੇਵੀ ਚਾਂਪ ਤਿਆਰ ਹੋ ਰਹੀ ਆ ਤੇ ਜਦੋਂ ਇਹਦਾ ਰੰਗ ਬਣ ਐ ਵੱਜ ਵੱਜੂਗਾ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਫਿਰ। ਇੱਧਰ ਗੁਰੂ ਕੀਆਂ ਫੌਜਾਂ ਵੀ ਲਾਡਲੀਆਂ ਪਹੁੰਚੀਆਂ ਚਾਂਪ ਖਾਣ ਤੰਦੂਰੀ ਹੱਬ ਤੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਹੋਰ ਕਿਵੇਂ, ਚੜ੍ਹਦੀ ਕਲਾ ਜੀ?
ਮੈਂ ਕਿਹਾ ਗੁਰੂ ਸਾਹਿਬ ਜੀ ਦੀ ਬਾਬਾ ਜੀ ਇੰਨੀ ਕਿਰਪਾ, ਉਹਨਾਂ ਦੀ ਰਜ਼ਾ ਦੇ ਵਿੱਚ ਹੀ ਆ, ਉਹੀ ਕਰਨ ਵਾਲੇ ਆ, ਸਰਬੱਤ ਦਾ ਭਲਾ ਆ ਬਾਬਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ ਹਾਂਜੀ
ਅੱਛਾ, ਜਦੋਂ ਆਪਣੇ ਸਿੰਘਾਂ ਦੇ ਉੱਤੋਂ ਛਕਦੇ ਆ, ਪਤਾ ਇੱਥੇ ਨਾ ਤਮਾਕੂ, ਨਾ ਕੋਈ ਬੀੜੀ, ਨਾ ਕੋਈ ਸਿਗਰਟ, ਤੇ ਗੁਰੂ ਦਾ ਨਾਮ ਜਪਦੇ ਜਪਦੇ ਸਾਨੂੰ ਛਕਣ ਨੂੰ ਮਿਲਿਆ, ਕਿੱਦਾਂ ਲੱਗਦਾ ਫਿਰ ਜਦੋਂ ਬਾਣਿਆਂ ਵਿੱਚ ਸਿੰਘ ਏਦਾਂ ਲਾ ਕੇ ਸਟਾਲ ਖੜੇ ਹੁੰਦੇ ਆ?
ਬਿਲਕੁਲ ਜੀ। ਬਾਬਾ ਜੀ ਅਸਲ 'ਚ ਇਦਾਂ ਆ, ਜੇ ਆਪਾਂ ਹੋਰ ਕੇ ਜਿੱਦਾਂ ਪ੍ਰਵਾਸੀ ਮਜ਼ਦੂਰ ਦੇ ਤੋਂ ਜਾਂ ਕਿਸੇ ਵੀ ਅਹ, ਬੰਦੇ ਦੇ ਹੱਥੋਂ ਆਪਾਂ ਛਕਦੇ ਆ, ਉਹ ਜਿੱਦਾਂ ਦੇ ਮਨ 'ਚ ਉਹਦੇ ਵਿਚਾਰ ਹੁੰਦੇ ਆ, ਜਿੱਦਾਂ ਦੇ ਉਹਦੇ ਮਨ 'ਚ ਫੁਰਨੇ ਚੱਲਦੇ ਆ, ਉੱਦਾਂ ਦਾ ਹੀ ਉਹ ਖਾਣੇ ਦੇ ਵਿੱਚ ਫੁਰਨੇ ਪੈਂਦੇ।
ਜੀ ਜੀ ਜੀ, ਕਿਆ ਬਾਤ ਹੈ,
ਜਦੋਂ ਆਪਾਂ ਛਕ ਲਿਆ, ਉਹੀ ਫੁਰਨੇ ਫਿਰ ਸਾਡੇ ਮਨ ਤੇ ਚੱਲਣੇ, ਚਾਹੇ ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਹੰਕਾਰ ਦਾ ਆ।
ਕਿਆ ਬਾਤ ਹੈ ਜੀ,
ਜਦੋਂ ਆਪਾਂ ਸਿੰਘ ਦੇ ਹੱਥੋਂ ਛਕਣਾ, ਸਿੰਘ ਨੇ ਰਹਿਣਾ ਹੀ ਬਾਣੇ ਦੇ ਵਿੱਚ, ਗੁਰੂ ਦੀ ਸਿਫਤ ਕਰੀ ਜਾਣੀ।
ਕਿਆ ਬਾਤ ਹੈ।
ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਵਾਹਿਗੁਰੂ ਜੀ ਦੀ ਉਹਨੇ ਸਿਫਤ ਕਰੀ ਜਾਣੀ, ਤੇ ਜਦੋਂ ਫਿਰ ਸਿਮਰਨ ਕਰਦੇ ਜਾਂ ਅਭਿਆਸ ਕਰਦੇ ਜਾਂ ਫਿਰ ਬਾਣੀ ਪੜ੍ਹਦੇ, ਉਹਨਾਂ ਨੇ ਭੋਜਨ ਨੂੰ ਤਿਆਰ ਕਰਨਾ ਆ, ਉਹੀ ਵਿਕਾਰ ਫਿਰ ਸਾਡੇ ਮਨ ਤੇ ਪੈਣੇ।
ਬਿਲਕੁਲ ਜੀ।
ਫਿਰ ਮਾਲਕ ਨੇ ਆਪੇ ਕਿਰਪਾ ਕਰਨੀ ਸਾਡੇ ਵੀ ਮਨ ਤੇ ਬਾਬਾ ਜੀ, ਉਹੀ ਵਿਕਾਰ ਨਾਲ ਉਹੀ ਸਿਮਰਨ ਚੱਲਣਾ, ਉਹੀ ਚੱਲਣਾ।
ਉਹ ਜੋ ਜੋ ਸਿਮਰਨੇ ਉਹ ਚੱਲਣੇ ਆ। ਬਿਲਕੁਲ ਬਿਲਕੁਲ
ਤੇ ਨਾਲੇ ਜਦੋਂ ਆਪਾਂ ਸਿਮਰਨ ਕਰਕੇ ਆਪਾਂ ਭੋਜਨ ਤਿਆਰ ਕਰਦੇ ਆ ਨਾ, ਉਹੀ ਬਾਬਾ ਜੀ ਜਿਹੜੇ ਇੰਨਾ ਕੁ ਰਸ ਭੋਜਨ ਦੇ ਵਿੱਚ ਆ ਜਾਂਦਾ ਨਾ, ਮੈਂ ਕਿਹਾ ਬਾਬਾ ਜੀ ਲਾਜਵਾਬ ਆ। ਭਾਈ ਸਾਹਿਬ ਜੀ ਨੇ ਸਾਨੂੰ ਚਾਂਪ ਛਕਾਈ, ਅਫਗਾਨੀ ਚਾਂਪ ਛਕਾਈ, ਦੇਸੀ ਘਿਓ ਨਾਲ ਭਰੀ ਹੋਈ ਐ ਬਾਬਾ ਜੀ, ਲਾਜਵਾਬ ਆ, ਸਵਾਦ ਹੀ ਆ, ਪਿਓਰ ਦੇਸੀ ਘਿਓ ਨਾਲ।
ਜੀ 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 PURE ਆ ਤਾਂ ਲੱਗਾ ਅੱਗੇ ਵੀ ਚਾਪਾਂ ਖਾਧੀਆਂ, ਕੀ ਫਰਕ ਆ ਪਿਓਰ ਦੇ ਵਿੱਚ ਤੇ ਜਿਹੜੀ ਦੇਸ- ਜਿਹੜੀ ਨਕਲੀ ਹੁੰਦੀ ਆ, ਅਸਲੀ ਨਕਲੀ ਦਾ?
ਬਾਬਾ ਜੀ ਜਿਹੜੀ ਨਕਲੀ ਹੁੰਦੀ ਆ ਉਹਦੇ ਵਿੱਚ ਚਲੋ ਮਸਾਲੇ ਵਗੈਰਾ ਤੇ ਪਾਏ ਹੁੰਦੇ ਆ, ਪਰ ਉਹ ਸੌਫਟ ਨਹੀਂ ਹੁੰਦੀ, ਇਹਨਾਂ ਰਸ ਨਹੀਂ ਆਉਂਦਾ।
ਹਾਂਜੀ।
ਇਹ ਜੇ ਬਾਬਾ ਜੀ ਫੁੱਲ ਦੇਸੀ ਘਿਓ ਨਾਲ ਬਣੀ, ਇਹ ਬਿਲਕੁਲ ਹੀ ਨਰਮ ਆ, ਬ੍ਰੈਡ ਤੋਂ ਵੀ ਨਰਮ ਆ ਬਾਬਾ ਜੀ, ਬ੍ਰੈਡ ਵਰਗੀ ਆ।
ਇਹ ਕਿੰਨੀ ਕੁ ਸੌਫਟ ਆ, ਕੀ ਕਹਿ ਸਕਦੇ ਤੁਸੀਂ ਇਹਨੂੰ? ਕੀ ਬ੍ਰੈਡ ਤੋਂ ਵੀ ਨਰਮ ਆ। ਜਿਹੜੀ ਤੁਸੀਂ ਕਹਿੰਦੇ ਮੈਦਾ ਚਾਪ ਹੁੰਦੀ ਆ, ਤੁਸੀਂ ਬਹੁਤ ਖਾਧੀ ਆ, ਤੇ ਉਹ ਚਿੜੀ ਹੁੰਦੀ ਆ ਖਾਣ ਦੇ ਵਿੱਚ।
ਹਾਂਜੀ, ਚੀੜੀ ਹੁੰਦੀ ਥੋੜੀ। ਹਾਂਜੀ, ਭਾਵੇਂ ਭਾਈ ਸਾਹਿਬ ਜੀ ਨੇ ਕ੍ਰਿਸਪੀ ਕਰਕੇ ਦਿੱਤੀ ਆ, ਦੇਸੀ ਘਿਓ ਨਾਲ ਲਟਪੜਿਆ ਬਾਬਾ ਜੀ, ਤੇ ਬਿਲਕੁਲ ਸੌਫਟ ਚਾਂਪ ਆ। ਚੜ੍ਹਦੀ ਕਲਾ ਬਾਬਾ ਜੀ,
ਕਿਆ ਬਾਤ ਆ, ਕਹਿੰਦੇ ਭਾਵੇਂ ਬਹਿ ਜਾਓ ਪਰ ਨੀਂਦ ਆ ਜਾਊਗੀ ਖਾ ਕੇ।
ਚੜ੍ਹਦੀ ਕਲਾ ਬਾਬਾ ਜੀ, ਬਹੁਤ ਲਾਜਵਾਬ ਆ ਜੀ।
ਤੇ ਲਓ ਜੀ, ਛਕੋ ਬਾਬਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਤੁਹਾਡਾ ਜੀ।
ਤੇ ਯਾਰ ਸੋਚਣ ਵਾਲੀ ਗੱਲ ਆ, ਬਾਈ ਕਹਿੰਦੇ ਇੰਨੀ ਕਿ ਸੌਫਟ ਆ।
ਸਾਰੇ ਸਾਰੇ ਟਰਾਈ ਕਰੋ, ਇੱਕ ਵਾਰ ਜ਼ਰੂਰ ਆਓ। ਬਾਕੀਆਂ ਦੀ ਚਾਂਪ ਖਾ ਲਓ ਤੇ ਇੱਥੇ ਹੀ ਚਾਂਪ ਖਾ ਲਓ ਬਾਬਾ ਜੀ, ਸੌ ਤਰ੍ਹਾਂ ਦਾ ਫਰਕ ਹੋਏਗਾ, ਸੌ ਪਰਸੈਂਟ ਫਰਕ ਹੋਏਗਾ।
ਕਿਆ ਬਾਤ ਹੈ ਜੀ, thank you. ਲਓ ਜੀ, ਆਪਾਂ ਨਾ ਜਿਹੜੀ ਗੱਲ ਸੋਚ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ ਹੁਣੇ ਨਾ ਇੱਕ ਹੋਰ ਭਾਜੀ ਖੜੇ ਸੀਗੇ ਯਾਰ, ਇਹ ਪੈਸੇ ਦੇ ਕੇ ਸੱਦੇ ਹੋਏ ਲੋਕ ਨਹੀਂ, ਇਹ ਪਿਆਰ ਨਾਲ ਆਉਂਦੇ ਆ। ਜਿਨ੍ਹਾਂ ਨੇ ਇੱਕ ਵਾਰ ਟੇਸਟ ਕੀਤਾ ਹੈ, ਇੱਕ ਵਾਰ ਆਓਗੇ ਤਾਂ ਬਾਰ-ਬਾਰ ਆਓਗੇ, ਹਨਾ।
ਬਾਰ ਬਾਰ ਮੰਗੋਗੇ।
ਤੇ ਇੱਥੇ ਭਾਜੀ, ਇੱਕ ਭਾਜੀ ਕੀ ਹਾਲ ਚਾਲ ਆ?
ਵਧੀਆ ਟੇਸਟ ਭਾਜੀ, ਇਸੇ ਕਰਕੇ ਇੰਨੀ ਦੂਰੋਂ ਤੁਰ ਕੇ ਆਏ ਜੀ।
ਬਹੁਤ ਮੈਂ ਤੁਹਾਡੀ ਇਹ ਗੱਲ ਸੁਣੀ ਸੀ ਭਾਜੀ ਖੜੇ, ਤਾਂ ਹੀ ਤੁਹਾਡੇ ਕੋਲ ਆਇਆ।
ਹਾਂਜੀ ਹਾਂਜੀ ਭਾਈ, ਇੱਧਰ ਜੋਤੀ ਚੌਂਕ।
ਕਿੱਥੋਂ ਆਉਂਦੇ ਭਾਈ ਤੁਸੀਂ? ਜੋਤੀ ਚੌਂਕ ਤੋਂ ਇੱਥੇ ਚਾਪ ਖਾਣ ਆਉਂਦੇ।
ਹਾਂਜੀ,
ਜੋਤੀ ਚੌਂਕ ਤਾਂ ਬਹੁਤ ਕੁਛ ਆ ਭਾਜੀ ਉੱਥੇ।
ਉਹ ਇਸੇ ਕਰਕੇ ਇੱਥੇ ਆਏ, ਟੇਸਟ ਹੀ ਇੱਥੋਂ ਦਾ ਲੱਗਿਆ।
ਇੱਥੋਂ ਟੇਸਟ ਵਧੀਆ ਲੱਗਾ?
ਹੂੰ
ਕਿਆ ਬਾਤ ਹੈ। ਕਿਹੜੀ ਚਾਪ ਕਰਾਈ ਜੀ ਤੁਸੀਂ?
ਮਲਾਈ ਚਾਪ।
ਮਲਾਈ ਚਾਪ। ਕਿੱਦਾਂ ਦਾ ਟੇਸਟ ਆ?
ਬਹੁਤ ਵਧੀਆ ਟੇਸਟ ਜੀ, ਬਹੁਤ ਵਧੀਆ ਟੇਸਟ।
ਹੈ ਇਹ ਰੀਜਨਲ ਆ ਕਿ ਉਹ ਮੈਦੇ ਵਾਲੀ ਆ?
ਮੈਂ ਨਾ ਵਧੀਆ ਹੀ, ਓਕੇ ਜਮਾ, ਵੇਖ ਕੇ ਬਣ ਕੇ ਪਤਾ ਲੱਗਦਾ ਜੀ।
ਦੇਖ ਕੇ ਪਤਾ ਲੱਗਦਾ ਆ। ਆਹ ਦੇਖ ਲਓ ਜੀ, ਕਹਿੰਦੇ ਦੇਖ ਕੇ ਪਤਾ ਲੱਗਦਾ ਆ। ਬਾਈ ਹੁਣੀ ਸਾਰਾ ਰੇੜਾ, ਜਿੰਨੀਆਂ ਰੇਹੜੀਆਂ ਪਿੱਛੇ ਦੁਕਾਨਾਂ ਛੱਡ ਕੇ ਤੇ ਇੱਥੇ ਚਾਪ ਖਾਣ ਆਉਂਦੇ ਤੁਰ ਕੇ, ਜਦੋਂ ਵੀ ਮਨ ਕਰਦਾ। ਧੰਨਵਾਦ ਬਾਜੀ ਬਹੁਤ ਬਹੁਤ ਯਾਰ, ਓਕੇ ਜੀ।
ਨਹੀਂ, ਗੋਭੀ ਹੈ ਨਾ।
ਆ ਦੋ ਸੌ ਵੀਰ ਜੀ ਪੂਰਾ ਇੱਕ ਸੂਟ ਵੀ ਯਾਰ।